ਹਰ ਇੱਕ ਬੰਦੇ ਨੂੰ ਆਪਣਿਆਂ ਤੇ ਬੜਾ ਵਿਸ਼ਵਾਸ ਹੁੰਦਾ ਹੈ, ਆਪਣੇ ਸਕਿਆਂ ਤੇ, ਸਕੇ ਭਰਾਵਾਂ ਤੇ, ਮਾਂ ਤੇ, ਪਿਓ ਤੇ, ਇੱਥੋਂ ਤੱਕ ਕਈਆਂ ਨੂੰ ਤਾਂ ਦੂਜਿਆਂ ਤੇ ਵੀ ਬੜਾ ਵਿਸ਼ਵਾਸ ਹੁੰਦਾ ਹੈ ਕਿ ਉਹ ਮੇਰਾ ਬੜਾ ਖਾਸ ਹੈ, ਉਹ ਤਾਂ ਮੇਰੇ ਬਗੈਰ ਸਾਹ ਨਹੀਂ ਲੈਂਦਾ, ਉਸ ਨਾਲ ਤਾਂ ਮੇਰੀ ਭਰਾਵਾਂ ਵਰਗੀ ਦੋਸਤੀ ਆ, ਭਰਾਵਾਂ ਵਰਗਾ ਪਿਆਰ ਹੈ। ਪਰ ਇਹ ਸਭ ਕੁਝ ਸਮੇਂ ਤੇ ਹਾਲਾਤਾਂ ਦੇ ਨਾਲ ਸੰਬੰਧਿਤ ਹੈ, ਉਹਨਾਂ ਤੇ ਨਿਰਭਰ ਕਰਦਾ ਹੈ। ਜਦੋਂ ਸਮਾਂ ਮਾੜਾ ਹੋਵੇ, ਹਾਲਾਤ ਮਾੜੇ ਹੋਣ, ਤਾਂ ਫਿਰ ਇੱਥੇ ਮਾਵਾਂ ਪੁੱਤਾਂ ਨੂੰ ਮਾਰ ਦਿੰਦੀਆਂ ਨੇ, ਭਰਾ ਭਰਾ ਦਾ ਦੁਸ਼ਮਣ ਹੋ ਜਾਂਦਾ ਹੈ ਤੇ ਕਈ ਵਾਰ ਤਾਂ ਇਹੋ ਜਿਹੇ ਭਿਆਨਕ ਕਾਂਡ ਹੋ ਜਾਂਦੇ ਆ ਜਿਨ੍ਹਾਂ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਇਸ ਵਿੱਚ ਪਤੀ ਪਤਨੀ ਦਾ ਕਤਲ ਹੁੰਦਾ ਹੈ ਤੇ ਫਿਰ ਜਦੋਂ ਕਤਲ ਪਿਛਲਾ ਰਾਜ ਖੁੱਲਦਾ ਤਾਂ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਜੂਨਾਗੜ੍ਹ, ਇਸ ਤੋਂ ਤਕਰੀਬਨ ਪੰਜਾਹ ਕਿਲੋਮੀਟਰ ਦੂਰ ਵਿਸਾਵਦਰ ਥਾਣਾ। ਗੱਲ ਹੈ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸ਼ਾਮ ਦੀ। ਸ਼ਾਮ ਨੂੰ ਥਾਣੇ ਦੇ ਵਿੱਚ ਕੁਝ ਬੰਦੇ ਆਉਂਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਬਿਹਾਰ ਦੇ ਰਹਿਣ ਵਾਲੇ ਹਾਂ, ਸਾਡੀ ਬੇਟੀ ਦਾ ਨਾਂ ਕੰਚਨ ਹੈ। ਕੰਚਨ ਦਾ ਵਿਆਹ ਸ਼ਿਵਮਗਿਰੀ ਦੇ ਨਾਲ ਹੁੰਦਾ, ਉਹ ਵੀ ਉਦੋਂ ਬਿਹਾਰ ਦੇ ਵਿੱਚ ਰਹਿੰਦਾ ਸੀ, ਪਰ ਉਸ ਤੋਂ ਬਾਅਦ ਉਹ ਗੁਜਰਾਤ ਦੇ ਵਿੱਚ ਆ ਕੇ ਰਹਿਣ ਲੱਗ ਜਾਂਦਾ ਹੈ ਖਰਿਆਰ ਪਿੰਡ ਦੇ ਵਿੱਚ। ਤੇ ਇਹ ਬੰਦਾ ਜੋ ਸੀ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ। ਸ਼ਿਵਮਗਿਰੀ ਦੇ ਨਾਲ ਨਾਲ ਉਸ ਦੀ ਮਾਂ ਅਤੇ ਉਸ ਦਾ ਛੋਟਾ ਭਰਾ ਜੋ ਪੰਦਰਾਂ ਸਾਲਾਂ ਦਾ ਸੀ, ਉਹ ਵੀ ਇਸ ਦੇ ਨਾਲ ਇੱਥੇ ਹੀ ਗੁਜਰਾਤ ਦੇ ਖਰਿਆਰ ਦੇ ਵਿੱਚ ਆ ਕੇ ਰਹਿਣ ਲੱਗ ਗਿਆ ਸੀ। ਪਰ ਨਾ ਤਾਂ ਸਾਡੀ ਜੋ ਬੇਟੀ ਆ ਕੰਚਨ, ਉਸ ਨਾਲ ਸਾਡਾ ਸੰਪਰਕ ਹੋ ਰਿਹਾ ਤੇ ਨਾ ਹੀ ਉਸ ਦੇ ਪਤੀ ਦੇ ਨਾਲ ਹੋ ਰਿਹਾ। ਅਸੀਂ ਕੰਚਨ ਨੂੰ ਕਾਲ ਕਰਦੇ ਹਾਂ, ਉਸ ਦੀ ਸੱਸ ਜਾਣੀ ਸ਼ਿਵਮਗਿਰੀ ਦੀ ਮਾਂ ਫੋਨ ਚੱਕਦੀ ਹੈ ਤੇ ਉਹ ਸਾਨੂੰ ਕਦੇ ਕੁਝ ਕਹਿੰਦੀ ਹੈ, ਕਦੇ ਕੁਝ ਕਹਿੰਦੀ ਹੈ। ਤੇ ਹੁਣ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਸਨੇ ਫੋਨ ਚੱਕਿਆ ਤੇ ਸਾਨੂੰ ਇਹ ਗੱਲ ਕਹੀ ਕਿ ਕੰਚਨ ਅਤੇ ਸ਼ਿਵਮਗਿਰੀ ਦਾ ਤਾਂ ਐਕਸੀਡੈਂਟ ਹੋ ਗਿਆ, ਉਹ ਮੋਟਰਸਾਈਕਲ ਦੇ ਕਿਤੇ ਜਾਂਦੇ ਸੀ, ਐਕਸੀਡੈਂਟ ਹੋ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ, ਦੋਨਾਂ ਦੀ ਮੌਤ ਹੋ ਗਈ। ਤੇ ਮੈਂ ਸਦਮੇ ਦੇ ਵਿੱਚ ਸੀ, ਮੈਂ ਇਸ ਲਈ ਤੁਹਾਨੂੰ ਦੱਸ ਨਹੀਂ ਸਕੀ। ਤਾਂ ਹੁਣ ਜੋ ਪੁਲਿਸ ਹੁੰਦੀ ਹੈ, ਪੁਲਿਸ ਨੂੰ ਵੀ ਲੱਗਦਾ ਕਿ ਇਦਾਂ ਕਿਵੇਂ ਹੋ ਸਕਦਾ ਹੈ।
ਬੇਟੀ ਦੀ ਮੌਤ ਹੋਵੇ ਤੇ ਉਸ ਦੇ ਪਰਿਵਾਰ ਵਾਲਿਆਂ ਨੂੰ ਨਾ ਦੱਸਿਆ ਜਾਵੇ। ਹੁਣ ਪੁਲਿਸ ਉਹਨਾਂ ਦੇ ਘਰ ਪਹੁੰਚਦੀ ਹੈ ਜਿੱਥੇ ਬੇਟੀ ਦੇ ਪਰਿਵਾਰ ਵਾਲੇ ਐਡਰੈਸ ਦਿੰਦੇ ਨੇ ਖੜਿਆਰ ਦਾ। ਜਦੋਂ ਇੱਥੇ ਪੁਲਿਸ ਜਾਂਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਇਸ ਘਰ ਦੇ ਵਿੱਚ ਇੱਕ ਔਰਤ ਸੀ ਤੇ ਹੁਣ ਜਦੋਂ ਪੁਲਿਸ ਜਾ ਕੇ ਉਸ ਨੂੰ ਪੁੱਛਦੀ ਹੈ ਕਿ ਤੇਰਾ ਮੁੰਡਾ ਤੇ ਤੇਰੀ ਨੂੰਹ ਕਿੱਥੇ ਆ, ਤਾਂ ਉਹ ਉਹੀ ਗੱਲ ਪੁਲਿਸ ਨੂੰ ਕਹਿੰਦੀ ਹੈ ਕਿ ਉਹਨਾਂ ਦਾ ਤਾਂ ਐਕਸੀਡੈਂਟ ਹੋ ਗਿਆ। ਪਰ ਮਾਂ ਦੇ ਕੋਲ ਕੋਈ ਵੀ ਸਬੂਤ ਨਹੀਂ ਸੀ ਕਿ ਕਦੋਂ ਐਕਸੀਡੈਂਟ ਹੋਇਆ, ਕਦੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇੱਕ ਪੰਦਰਾਂ ਸਾਲ ਦਾ ਮੁੰਡਾ ਵੀ ਇਸ ਘਰ ਦੇ ਵਿੱਚ ਸੀ ਜੋ ਕਿ ਸ਼ਿਵਮ ਗਿਰੀ ਦਾ ਭਰਾ ਸੀ। ਹੁਣ ਪੁਲਿਸ ਦੇ ਸਵਾਲਾਂ ਦਾ ਜਦੋਂ ਇਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ ਤਾਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਸ਼ਿਵਮ ਗਿਰੀ ਅਤੇ ਕੰਚਨਾ ਦੋਨਾਂ ਨੂੰ ਮਾਰ ਕੇ ਇਹਨਾਂ ਨੇ ਘਰ ਦੇ ਵਿੱਚ ਹੀ ਪੰਜ ਫੁੱਟ ਟੋਇਆ ਡੂੰਘਾ ਪੱਟ ਕੇ ਦੱਬ ਦਿੱਤਾ। ਇਹ ਕਬੂਲ ਕਰਦੇ ਨੇ ਕਿ ਹਾਂ, ਅਸੀਂ ਹੀ ਕੰਚਨ ਅਤੇ ਸ਼ਿਵਮ ਗਿਰੀ ਦਾ ਕਤਲ ਕੀਤਾ ਹੈ। ਪਰ ਪੁਲਿਸ ਦੇ ਸਾਹਮਣੇ ਤਾਂ ਇਹ ਸਵਾਲ ਸੀ ਕਿ ਆਖਰ ਇਹੋ ਜਿਹਾ ਕੀ ਹੋ ਗਿਆ ਜਿਸ ਕਾਰਨ ਭਰਾ ਨੇ ਅਤੇ ਮਾਂ ਨੇ ਮਿਲ ਕੇ ਆਪਣੇ ਬੇਟੇ ਅਤੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ, ਕਿਉਂਕਿ ਇਹ ਕਾਫੀ ਸਮਾਂ ਕਾਫੀ ਸਮਾਂ ਜੋ ਕੰਚਨ ਦੇ ਪਰਿਵਾਰ ਵਾਲੇ ਸੀ ਉਹਨਾਂ ਨੂੰ ਲਾਰੇ ਲਾਉਂਦੇ ਰਹੇ। ਜਦੋਂ ਕੰਚਨ ਦੇ ਪਰਿਵਾਰ ਵਾਲੇ ਦੀਵਾਲੀ ਤੋਂ ਬਾਅਦ ਵੀ ਕਾਲ ਕਰਦੇ ਆ, ਦੀਵਾਲੀ ਵੇਲੇ ਵੀ ਕਾਲ ਕਰਦੇ ਨੇ ਕਿ ਸਾਡੀ ਕੰਚਨ ਨਾਲ ਗੱਲ ਕਰਾਓ, ਸਾਡਾ ਕੰਚਨ ਨਾਲ ਸੰਪਰਕ ਨਹੀਂ ਹੋ ਰਿਹਾ, ਤਾਂ ਮਾਂ ਹਮੇਸ਼ਾ ਟਾਲ ਮਟੋਲ ਕਰਦੀ ਰਹਿੰਦੀ ਸੀ ਕਿ ਇੱਧਰ ਗਏ ਹੋਏ ਆ, ਉੱਧਰ ਗਏ ਹੋਏ ਆ, ਕੰਮ ਕਰਨ ਗਏ ਹੋਏ ਆ, ਬਾਹਰ, ਯਾਨੀ ਐਦਾਂ ਟਾਲ ਮਟੋਲ ਕਰਦੀ ਰਹਿੰਦੀ ਸੀ। ਪਰ ਆਖਰ ਸਤਾਈ ਅਕਤੂਬਰ ਨੂੰ ਤਾਂ ਮਾਂ ਨੇ ਦੱਸ ਦਿੱਤਾ ਕਿ ਜੋ ਕੰਚਨ ਅਤੇ ਸ਼ਿਵਮ ਗਿਰੀ ਸੀ ਉਹਨਾਂ ਦਾ ਤਾਂ ਐਕਸੀਡੈਂਟ ਹੋ ਗਿਆ ਸੀ ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਪਰ ਪੁਲਿਸ ਹੁਣ ਇਹਨਾਂ ਦੋਨਾਂ ਤੋਂ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਕੀ ਗੱਲ ਹੋਈ ਸੀ ਜਿਸ ਕਾਰਨ ਇਹਨਾਂ ਨੇ ਸ਼ਿਵਮ ਗਿਰੀ ਅਤੇ ਕੰਚਨ ਦਾ ਕਤਲ ਕਰ ਦਿੱਤਾ। ਹੁਣ ਜੋ ਪੰਦਰਾਂ ਸਾਲਾ ਭਰਾ ਸੀ ਉਹ ਦੱਸਦਾ ਹੈ ਕਿ ਮੈਂ ਦੁੱਧ ਦੀ ਡੈਰੀ ਦੇ ਉੱਤੇ ਲੱਗਿਆ ਹੋਇਆ ਸੀ ਤੇ ਮੈਂ ਸ਼ਰਾਬ ਪੀਣ ਦਾ ਆਦੀ ਸੀ, ਪਰ ਜੋ ਸ਼ਿਵਮ ਗਿਰੀ ਸੀ ਇਸ ਦਾ ਵੱਡਾ ਭਰਾ, ਉਸ ਨੂੰ ਇਸ ਦੀ ਇਹ ਆਦਤ ਪਸੰਦ ਨਹੀਂ ਸੀ ਤੇ ਉਹ ਇਸ ਨੂੰ ਗਾਲੀ ਗਲੋਚ ਵੀ ਕਰਦਾ ਸੀ ਤੇ ਇਸ ਦੀ ਕੁੱਟਮਾਰ ਵੀ ਕਰਦਾ ਸੀ ਕਿ ਤੂੰ ਗਲਤ ਕੰਮ ਕਰ ਰਿਹਾ। ਸ਼ਿਵਮ ਗਿਰੀ ਅਤੇ ਕੰਚਨ ਦੇ ਵਿਆਹ ਨੂੰ ਤਕਰੀਬਨ ਡੇਢ ਸਾਲ ਹੋ ਚੁੱਕਿਆ ਸੀ। ਕੰਚਨ ਦੀ ਉਮਰ ਲਗਭਗ ਉੱਨੀ ਵੀਹ ਸਾਲ ਸੀ। ਜਦੋਂ ਹੁਣ ਕੰਚਨ ਦੀ ਮੌਤ ਹੋਈ ਸੀ ਤਾਂ ਕੰਚਨ ਛੇ ਮਹੀਨਿਆਂ ਦੀ ਪ੍ਰੈਗਨੈਂਟ ਸੀ। ਕੰਚਨ ਅਤੇ ਸ਼ਿਵਮ ਗਿਰੀ ਦੀਆਂ ਦੋਨਾਂ ਦੀਆਂ ਲਾਸ਼ਾਂ ਪੁਲਿਸ ਰਿਕਵਰ ਕਰਦੀ ਹੈ। ਇਹਨਾਂ ਦੇ ਘਰ ਦੇ ਵਿੱਚੋਂ ਟੋਇਆ ਪੱਟ ਕੇ ਉਹ ਕੱਢੀਆਂ ਜਾਂਦੀਆਂ ਨੇ, ਪਰ ਜੋ ਕੰਚਨ ਸੀ ਉਸ ਦੀ ਲਾਸ਼ ਦਾ ਬੜਾ ਬੁਰਾ ਹਾਲ ਸੀ ਕਿਉਂਕਿ ਉਹ ਛੇ ਮਹੀਨਿਆਂ ਦੀ ਪ੍ਰੈਗਨੈਂਟ ਸੀ ਤੇ ਜਦੋਂ ਉਸ ਦੀ ਲਾਸ਼ ਕੱਢੀ ਜਾਂਦੀ ਹੈ ਤਾਂ ਉਸ ਦੇ ਬੱਚਾ ਬਾਹਰ ਆਇਆ ਹੋਇਆ ਸੀ।
ਹੁਣ ਪੁਲਿਸ ਇਹਨਾਂ ਨੂੰ ਪੁੱਛਦੀ ਆ ਕਿ ਕੀ ਗੱਲ ਹੋਈ, ਤਾਂ ਜੋ ਪੰਦਰਾਂ ਸਾਲਾ ਭਰਾ ਸੀ ਉਹ ਦੱਸ ਰਿਹਾ ਸੀ ਕਿ ਮੈਂ ਦੁੱਧ ਦੀ ਡੈਰੀ ਤੇ ਲੱਗਿਆ ਹੋਇਆ ਸੀ, ਮੈਂ ਸ਼ਰਾਬ ਪੀਣ ਦਾ ਆਦੀ ਸੀ, ਪਰ ਜੋ ਮੇਰਾ ਭਰਾ ਸੀ ਉਹ ਮੇਰੇ ਇਸ ਆਦਤ ਤੋਂ ਬਹੁਤ ਜ਼ਿਆਦਾ ਖਫਾ ਸੀ, ਮੈਨੂੰ ਕੁੱਟਮਾਰ ਕਰਦਾ ਸੀ। ਤੇ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵੀ ਜਦੋਂ ਇਹ ਸ਼ਰਾਬ ਪੀ ਕੇ ਆਉਂਦਾ ਹੈ ਤਾਂ ਇਸ ਨਾਲ ਉਹ ਲੜਾਈ ਕਰਦਾ ਹੈ, ਇਸ ਦੀ ਕੁੱਟਮਾਰ ਕਰਦਾ ਹੈ ਕਿ ਤੂੰ ਗਲਤ ਕਰ ਰਿਹਾ, ਤੇਰੀ ਉਮਰ ਬੜੀ ਛੋਟੀ ਹੈ। ਤੇ ਜੋ ਇਸ ਨੂੰ ਪੈਸੇ ਵੀ ਮਿਲਦੇ ਸੀ ਦੁੱਧ ਵਾਲੀ ਡੈਰੀ ਤੋਂ, ਉਹ ਖੁਦ ਫੜ ਲੈਂਦਾ ਸੀ ਕਿ ਇਹ ਸ਼ਰਾਬ ਪੀਵੇਗਾ। ਜਦੋਂ ਸੋਲਾਂ ਅਕਤੂਬਰ ਨੂੰ ਇਹ ਗੱਲ ਹੁੰਦੀ ਹੈ ਤਾਂ ਜੋ ਇਹ ਪੰਦਰਾਂ ਸਾਲਾ ਭਰਾ ਸੀ ਇਸ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਇਹ ਸਾਰੀ ਰਾਤ ਸੋਚਦਾ ਰਹਿੰਦਾ ਕਿ ਮੈਂ ਸ਼ਿਵਮ ਗਿਰੀ ਨੂੰ ਜਿਉਂਦਾ ਨਹੀਂ ਛੱਡਾਂਗਾ। ਹੁਣ ਜਦੋਂ ਦੇਰ ਰਾਤ ਸੋਲਾਂ ਅਕਤੂਬਰ ਨੂੰ ਇਹ ਮੁੰਡਾ ਲੋਹੇ ਦੀ ਰਾੜ ਚੱਕਦਾ ਹੈ, ਸਰੀਆ ਚੱਕਦਾ ਹੈ, ਸਰੀਆ ਚੱਕ ਕੇ ਆਪਣੇ ਭਰਾ ਦੇ ਕਮਰੇ 'ਚ ਜਾਂਦਾ ਤੇ ਉਸ ਉੱਪਰ ਤਾਬੜ ਤੋੜ ਵਾਰ ਕਰ ਦਿੰਦਾ ਸਰੀਏ ਦੇ ਨਾਲ। ਭਰਾ ਤੜਫਣ ਲੱਗਦਾ ਤੇ ਇਹ ਉਸ ਉੱਪਰ ਲਗਾਤਾਰ ਵਾਰ ਕਰ ਰਿਹਾ ਸੀ। ਹੁਣ ਜੋ ਕੰਚਨ ਹੁੰਦੀ ਹੈ ਉਸ ਦੀ ਅੱਖ ਖੁੱਲ ਜਾਂਦੀ ਹੈ, ਸਹਿਮ ਵੀ ਜਾਂਦੀ ਹੈ, ਕਿਉਂਕਿ ਇਸ ਪੰਦਰਾਂ ਸਾਲ ਦੇ ਮੁੰਡੇ ਦੇ ਸਿਰ ਉੱਤੇ ਖੂਨ ਸਵਾਰ ਸੀ। ਇਹ ਸਭ ਕੁਝ ਮਾਂ ਵੀ ਦੇਖ ਰਹੀ ਸੀ। ਮਾਂ ਨੇ ਵੀ ਆਪਣੇ ਮੁੰਡੇ ਨੂੰ ਨਹੀਂ ਹਟਾਇਆ। ਹੁਣ ਕੰਚਨ ਸਹਿਮ ਜਾਂਦੀ ਹੈ, ਸ਼ਿਵਮ ਗਿਰੀ ਦਾ ਇਹ ਕਤਲ ਕਰ ਦਿੰਦਾ ਹੈ ਤੇ ਕੰਚਨ ਕਹਿੰਦੀ ਹੈ ਕਿ ਤੂੰ ਮੈਨੂੰ ਨਾ ਮਾਰੀ, ਤੂੰ ਜੋ ਕਹੇਗਾ ਮੈਂ ਉਹ ਕਰਾਂਗੀ। ਤੇ ਜੋ ਫਿਰ ਇਸ ਪੰਦਰਾਂ ਸਾਲਾ ਮੁੰਡੇ ਨੇ ਕੰਚਨ ਦੇ ਨਾਲ ਕੀਤਾ, ਉਹ ਸੁਣ ਕੇ ਤਾਂ ਸਭ ਦੇ ਰੌਂਗਟੇ ਖੜੇ ਹੋ ਗਏ। ਇਸ ਨੇ ਛੇ ਮਹੀਨਿਆਂ ਦੀ ਪ੍ਰੈਗਨੈਂਟ ਕੰਚਨ ਦੇ ਨਾਲ ਗਲਤ ਕੀਤਾ, ਗਲਤ ਕੰਮ ਕੀਤਾ ਤੇ ਫਿਰ ਕੰਚਨ ਨੂੰ ਲੱਗਿਆ ਕਿ ਸ਼ਾਇਦ ਹੁਣ ਇਹ ਮੈਨੂੰ ਛੱਡ ਦੇਵੇਗਾ, ਪਰ ਇਸ ਨੂੰ ਫੇਰ ਲੱਗਿਆ ਕਿ ਕੰਚਨ ਹੀ ਇੱਕ ਇਹੋ ਜਿਹੀ ਗਵਾਹ ਗੀ ਜੋ ਲੋਕਾਂ ਨੂੰ ਦੱਸ ਸਕਦੀ ਹੈ ਕਿ ਮੈਂ ਸ਼ਿਵਮ ਗਿਰੀ ਦਾ ਕਤਲ ਕਰ ਦਿੱਤਾ। ਤਾਂ ਫਿਰ ਇਹ ਜਦੋਂ ਸਵੇਰ ਹੁੰਦੀ ਆ, ਸਵੇਰੇ ਕੰਚਨ ਦੇ ਢਿੱਡ ਦੇ ਵਿੱਚ ਗੋਡਾ ਮਾਰਦਾ। ਜਦੋਂ ਗੋਡਾ ਮਾਰਦਾ ਤਾਂ ਬੱਚਾ ਕੰਚਨ ਦੇ ਬਾਹਰ ਆ ਜਾਂਦਾ ਤੇ ਇਸ ਦੀ ਗਰਦਨ ਦੇ ਉੱਤੇ ਚਾਕੂ ਚਲਾ ਕੇ ਕੰਚਨ ਦਾ ਕਤਲ ਕਰ ਦਿੰਦਾ ਹੈ। ਹੁਣ ਮਾਂ ਅਤੇ ਪੁੱਤ ਦੋਨੋਂ ਸੋਚਦੇ ਆ ਕਿ ਇਹਨਾਂ ਦੀਆਂ ਲਾਸ਼ਾਂ ਦਾ ਕੀ ਕੀਤਾ ਜਾਵੇ, ਤਾਂ ਇਹ ਘਰ ਵਿੱਚ ਹੀ ਪੰਜ ਫੁੱਟ ਟੋਇਆ ਡੂੰਘਾ ਪੱਟਦੇ ਨੇ ਤੇ ਚੱਕ ਕੇ ਦੋਨਾਂ ਦੀਆਂ ਲਾਸ਼ਾਂ ਨੂੰ ਟੋਏ ਦੇ ਵਿੱਚ ਦਫਨਾ ਦਿੰਦੇ ਆ। ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਨਹੀਂ ਪਤਾ ਲੱਗੇਗਾ, ਪਰ ਜਦੋਂ ਕੰਚਨ ਦੇ ਪਰਿਵਾਰ ਵਾਲੇ ਇਹਨਾਂ ਦੇ ਨਾਲ ਸੰਪਰਕ ਕਰਦੇ ਆ, ਕੰਚਨ ਨੂੰ ਫੋਨ ਕਰਦੇ ਆ, ਤਾਂ ਕੰਚਨ ਦੀ ਸੱਸ ਵਿਵਾਨ ਸਾਧਵੀ ਫੋਨ ਚੱਕਦੀ ਹੈ ਤੇ ਇਹਨਾਂ ਨੂੰ ਕਹਿ ਦਿੰਦੀ ਹੈ ਕਿ ਕੰਚਨ ਇੱਧਰ ਹੈ, ਕੰਚਨ ਬਿਜੀ ਹੈ, ਸ਼ਿਵਮ ਬਿਜੀ ਹੈ, ਯਾਨੀ ਕਾਫੀ ਦਿਨ ਤਾਂ ਇਹਨਾਂ ਨੂੰ ਇਦਾਂ ਹੀ ਲਾਰੇ ਲਾਉਂਦੀ ਹੈ। ਪਰ ਸਤਾਈ ਅਕਤੂਬਰ ਨੂੰ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਫੋਨ ਤੇ ਤੇ ਕਹਿੰਦੀ ਹੈ ਕਿ ਉਹਨਾਂ ਦੀ ਤਾਂ ਮੌਤ ਹੋ ਗਈ, ਬਾਈਕ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਮੈਂ ਸਦਮੇ ਦੇ ਵਿੱਚ ਸੀ, ਇਸ ਕਰਕੇ ਤੁਹਾਨੂੰ ਫੋਨ ਨਹੀਂ ਕਰ ਸਕੀ।
ਤੇ ਉਹਨਾਂ ਦਾ ਤਾਂ ਸੰਸਕਾਰ ਕਰ ਦਿੱਤਾ। ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਈ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਕਿਵੇਂ ਮਾਂ ਅਤੇ ਪੁੱਤ ਨੇ ਦੋਨਾਂ ਨੇ ਰਲ ਕੇ ਆਪਣੇ ਪੁੱਤ ਅਤੇ ਆਪਣੀ ਨੂੰਹ ਦਾ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇੱਕ ਭਰਾ ਨੇ ਆਪਣੇ ਭਰਾ ਤੇ ਆਪਣੀ ਭਰਜਾਈ ਦੇ ਨਾਲ ਮਾੜਾ ਵੀ ਕੀਤਾ, ਗਲਤ ਕੰਮ ਵੀ ਕੀਤਾ ਅਤੇ ਦੋਨਾਂ ਦਾ ਕਤਲ ਕਰਕੇ ਉਹਨਾਂ ਨੂੰ ਘਰ ਦੇ ਵਿੱਚ ਹੀ ਟੋਇਆ ਪੱਟ ਕੇ ਦਫਨਾ ਦਿੱਤਾ। ਬੜੀ ਰੌਂਗਟੇ ਖੜੇ ਕਰਨ ਵਾਲੀ ਖਬਰ ਹੈ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਅੱਗੇ ਜਦੋਂ ਇਹਨਾਂ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਪਣੇ ਸਮਾਜ ਦੇ ਵਿੱਚ ਤੇ ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਭਰਾ ਨੇ ਆਪਣੇ ਭਰਾ ਤੇ ਆਪਣੀ ਭਰਜਾਈ ਨੂੰ ਮਾਰ ਦਿੱਤਾ, ਕਿਵੇਂ ਮਾਂ ਵੀ ਇਸ ਗੱਲ ਦੇ ਵਿੱਚ ਸ਼ਾਮਲ ਹੋ ਗਈ ਕਿ ਤੂੰ ਇਹਨਾਂ ਦੀਆਂ ਲਾਸ਼ਾਂ ਨੂੰ ਟੋਆ ਪੱਟ ਕੇ ਦਫਨਾ ਦੇ, ਜਾਣੀ ਉਹ ਵੀ ਇਹ ਸਾਰੇ ਕਾਂਡ ਦੇ ਵਿੱਚ ਇਨਵੋਲਵ ਹੋ ਗਈ। ਅੱਜ ਕੱਲ੍ਹ ਦਾ ਜੋ ਦੌਰ ਹੈ, ਬੜਾ ਹੀ ਮਾੜਾ ਦੌਰ ਹੈ। ਇੱਥੇ ਕਿਸੇ ਉੱਤੇ ਵੀ ਕੋਈ ਵਿਸ਼ਵਾਸ ਨਹੀਂ ਕਿ ਕੋਈ ਤੁਹਾਡਾ ਕਿੱਡਾ ਵੱਡਾ ਨੁਕਸਾਨ ਦੇ ਕਰ ਦੇਵੇ, ਕੌਣ ਤੁਹਾਡਾ ਬੈਰੀ ਬਣ ਜਾਵੇ, ਕੌਣ ਤੁਹਾਡਾ ਦੁਸ਼ਮਣ ਬਣ ਜਾਵੇ, ਕੁਝ ਵੀ ਨਹੀਂ ਕਿਹਾ ਜਾ ਸਕਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।